ਅਸਲਾਮੁਅਲੈਕਮ ਵੀਰੋ ਕੀ ਹਾਲ ਹੈ ਉਮੀਦ ਕਰਨੇ ਤੁਹੀ ਸਾਰੇ ਵਧੀਆ ਹੋਵੋਗੇ ਇੱਕ ਵਕੀਲ ਸਾਹਿਬ ਨੇ ਜਿਨ੍ਹਾਂ ਨੇ ਕਿ ਆਕਾਸ਼ ਪੱਤਾ ਦਾ ਕੱਚਾ ਛੱਟਾ ਸਭ ਖੋਲ ਦਿੱਤਾ ਉਹ ਦੱਸਦੇ ਪਏ ਆ ਕਿ ਆਕਾਸ਼ ਪੱਤਾ ਜਿਨੇ ਕੇ ਸੀਬੀਆਈ ਵਾਲਿਆਂ ਨੂੰ ਕੰਪਲੇਨ ਕੀਤੀ ਸੀ ਡੀਆਜੀ ਪੁੱਲਰ ਸਾਹਿਬ ਦੀ ਦੇ सीबीआई ਵਾਲਿਆਂ ਨੇ ਡੀ.ਏ.ਜੀ ਪੁੱਲਰ ਸਾਹਿਬ ਨੂੰ ਗ੍ਰਿਫਤਾਰ ਕੀਤਾ ਉਹਨਾਂ ਦੇ ਘਰ ਰੇਡ ਕੀਤੀ ਉਸ ਆਕਾਸ਼ ਪੱਤਾ ਦੇ ਬਾਰੇ ਦੱਸਦੇ ਪਿਆ ਕਿ ਉਹ ਵੀ ਕੋਈ ਐਡਾ ਚੰਗਾ ਬੰਦਾ ਨਹੀਂ ਉਹਦੇ ਉੱਤੇ ਵੀ ਕਈ ਤਰ੍ਹਾਂ ਦੇ ਪਰਚੇ ਐ ਤੇ ਹੋਰ ਵੀ ਕਈ ਸਾਰੇ ਜਿਹੜੇ ਜੁਰਮ ਉਹ ਕਰਦਾ ਵੈ ਕੀ ਮੁਕੰਮਲ ਡਿਟੇਲ ਆਪਾਂ ਅੱਜ ਦੀ ਵੀਡੀਓ 'ਚ ਜਾਣੇ ਪਹਿਲਾਂ ਆਪਾਂ ਚੱਲ ਕੇ ਦੇਖ ਲੈਣੇ ਵੀਡੀਓ ਫਿਰ ਕਰਨੇ ਇਸ ਤੇ ਵਿਚਾਰ ਆਕਾਸ਼ ਬੱਤਾ ਨੂੰ ਲੈ ਕੇ ਕਈ ਪਰਚੇ ਕੱਢ ਲਿਆਏ ਹੋ ਇਹ ਜੇ ਤੁਸੀਂ ਪਰਚੇ ਕੱਢ ਕੇ ਲੈ ਕੇ ਆਏ ਹੋ ਇਹਨਾਂ ਦਾ ਇਸ ਕਾਰਵਾਈ ਨਾਲ ਕੀ ਸੰਬੰਧ ਹੈ ਇਹ ਤੁਸੀਂ ਅੱਜ ਖੁੱਲ ਕੇ ਦੱਸੋ ਤੁਸੀਂ ਕਹਿ ਰਹੇ ਹੋ ਕਿ ਇਹ ਤਾਂ 420 ਆ ਇਹਨਾਂ ਤੇ ਵਿਜੀਲੈਂਸ ਦੇ ਪਰਚੇ ਨੇ ਕੀ ਸਾਰਾ ਮਾਜਰਾ ਦੇਖੋ ਇਸ ਤਰ੍ਹਾਂ ਕਿ ਇੱਕ ਆਮ ਬੰਦਾ ਮੇਰੇ ਵਰਗਾ ਵਕੀਲ ਵੀ ਇੱਕ ਚਪੜਾਸੀ ਨੂੰ ਥਾਣੇ ਤੱਕ ਨਹੀਂ ਪਹੁੰਚਾ ਪਾਉਂਦਾ ਡੀਆਈਜੀ ਨੂੰ ਹੱਥ ਪਾ ਲੈਣਾ ਕੁਝ ਤ ਹੋਏਗਾ ਪਿੱਛੇ ਜਾਂ ਡੀਆਈਜੀ ਪੂਰੀ ਤਰ੍ਹਾਂ ਕਾਣਾ ਹੋਏਗਾ ਤੋ ਯਾ ਰਾਸ਼ਪਤਾ ਬੜਾ ਪਾਵਰਫੁਲ ਹੋਏਗਾ ਪੋਲੀਟੀਕਲ ਤੇ ਫਿਊਰੋਕ੍ਰੈਟਿਕ ਪਾਵਰਾਂ ਨਾਲ ਹੋਣਗੀਆਂ ਔਰ ਉਹਦੇ ਚੱਲਦੇ ਜਦੋਂ ਮੇਰੇ ਪਿਛਲੇ ਟੀਵੀ ਸ਼ੋ ਆਏ ਅਲੱਗ-ਅਲੱਗ ਚੈਨਲਾਂ ਤੇ ਤੇ ਮੈਨੂੰ ਮੇਰੇ ਫੈਨਜ਼ ਵੀ ਨੇ ਤੇ ਮੇਰੇ ਮੈਨੂੰ ਗਾਲਾਂ ਕੱਢਣ ਵਾਲੇ ਵੀ ਨੇ ਸੋ ਮੈਨੂੰ ਸੂਚਨਾ ਮੈਨੂੰ ਫੋਨ ਆਏ ਮੱਲਨ ਸਾਹਿਬ ਤੁਸੀਂ ਜਿਹੜੀ ਲਾਈਨ ਵਿੱਚ ਬੋਲੀ ਹੈ ਨਾ ਇਹ ਰਾਸ਼ਪਤਾ ਆਮ ਆਦਮੀ ਨਹੀਂ ਹੈ ਇਹ ਕੁਝ ਪਾਵਰਫੁਲ ਬੰਦਾ ਹੀ ਹੈ ਕਿ ਜਿਨੇ ਪਰਚਾ ਦਰਜ ਕਰਾਇਆ ਕਹਿੰਦੇ ਹੈਟਸ ਆਫ ਟੂ ਯੂ ਤੁਸੀਂ ਕਿਦਾਂ ਸਮੈਲ ਕਰ ਲਿਆ ਵੀ ਇਹ ਗੱਲ ਹੋ ਸਕਦੀ ਹੈ ਸੋ ਉਸ ਗੱਲ ਤੋਂ ਫਿਰ ਮੈਂ ਕਿਹਾ ਵੀ ਦੱਸੋ ਤੁਸੀਂ ਕੀ ਕਹਿਣਾ ਚਾਹੁੰਦੇ ਹੋ ਫਿਰ ਉਹਨਾਂ ਲੋਕਾਂ ਨੇ ਮੈਨੂੰ ਸੂਚਨਾਵਾਂ ਦਿੱਤੀਆਂ ਮੇਰੇ ਤੱਕ ਕਾਗਜ਼ ਪਹੁੰਚਦੇ ਕੀਤੇ ਤੇ ਉਹ ਸਾਹਮਣੇ ਆਉਣ ਨੂੰ ਵੀ ਤਿਆਰ ਨੇ ਪਰ ਹਲੇ ਮੈਂ ਉਹਨਾਂ ਦਾ ਨਾਮ ਰਿਵੀਲ ਨਹੀਂ ਕਰਨਾ ਇੱਕ ਵਾਰੀ ਮਟੀਰੀਅਲ ਸਾਹਮਣੇ ਆ ਜਾਏ ਹੁਣ ਆਕਾਸ਼ ਬੱਤਾ ਦੀ ਗੱਲ ਕਰੀਏ ਆਪਾਂ ਆਕਾਸ਼ ਬੱਤਾ ਕੌਣ ਹੈ ਦੋ ਵਿਸਵੇ ਦਾ ਛੋਟਾ ਜਕਰ ਗਾਂਦੀ ਨਗਰ ਕੋਲੋਂ ਨਹੀਂ ਆ ਮੰਡੀ ਗੁੰਦਗਾੜ ਤੇ ਪਾਪਾ ਦੀ ਦੁੱਧ ਦੀ ਡੇਰੀ ਕਿੰਨਾ ਕੁ ਦੁੱਧ ਵੇਚਦੇ ਹੁੰਣਗੇ ਦਿਨ ਦਾ ਦੱਸੋ ਤੁਹਾਨੂੰ ਪਤਾ ਹੋਏਗਾ ਤੁਸੀਂ ਇਹਨੀ ਜਾਣਕਾਰੀ ਲੈ ਕੇ ਚਲੋ ਜਿੰਨਾ ਵੀ ਦੁੱਧ ਵੇਚਦੇ ਸੀ ਤੇ ਕਾਸ਼ ਬੱਤਾ ਵੱਡਾ ਆ ਪਰਤਣਾ ਵਿਕੀਤੇ ਸੋ ਇਹ ਬਣ ਗਿਆ ਪਾਸਿੰਗ ਵਾਲਾ ਬੰਦਾ ਪਾਸਿੰਗ ਕਿਉਂਦੀ ਹੈ ਨਾ ਜਨਤੋਂ ਦਾ ਸਪਾਸਿੰਗ ਕਿਉਂਦੀ ਹੈ ਅੰਬਾਲਾ ਤੋਂ ਪੰਜਾਬ ਚ ਜਿਹੜਾ ਵੀ ਟਰੱਕ ਕਮਰਸ਼ੀਅਲ ਗੱਡੀ ਕੋਈ ਸਮਾਨ ਲੈ ਕੇ ਐਂਟਰ ਕਰਦੀ ਹੈ ਉਹਦਾ ਪੰਜਾਬ ਦਾ ਇੱਕ ਟੈਕਸ ਬਣਦਾ ਜਾਂ ਜਿੱਥੇ ਉਹਨੇ ਸੋਰਸ ਨੇ ਉਤਰਨਾ ਮੰਨ ਲ ਉਸ স্ক্রੈਪ ਆਇਆ ਲੋਹਾ ਆਇਆ ਆ ਲੱਕੜ ਆਈ ਦੁੱਧ ਆਇਆ ਦਹੀਂ ਆਇਆ ਜਿਹਦੇ ਤੇ ਵੀ ਟੈਕਸ ਐਪਲੀਕੇਬਲ ਆ ਉਸ ਪ੍ਰੋਡਕਟ ਨੇ ਅੰਬਾਲਾ ਤੋਂ ਜਾਂ ਪਿੱਛੋਂ ਜਿੱਥੋਂ ਮਰਜੀ ਆ ਰਿਹਾ ਉਹਨੇ ਖਾਲੀ ਇੱਥੇ ਹੋਣਾ ਤੇ ਉਹਦੀ ਇੱਕ ਟੈਕਸ ਦੀ ਰਸੀਦ ਕੱਟੀ ਜਾਂਦੀ ਹੈ ਉਹ ਜਦੋਂ ਰਸੀਦ ਕੱਟੀ ਜਾਂਦੀ ਹੈ ਉਹਦੇ ਉੱਤੇ ਟੈਕਸ ਲੱਗਦਾ ਹੈ ਹੁਣ ਟੈਕਸ ਦੀ ਚੋਰੀ ਕਿਵੇਂ ਕਰੀਏ ਫਿਰ ਬੰਜਨ ਦੇ ਪਾਸੇ ਵਾਲੇ ਇਹ ਕਰਦੇ ਉੱਥੋਂ ਦੇ ਈਟੀਓ ਨਾਲ ਸੈਟਿੰਗ ਤੁਸੀਂ ਸੁਣ ਕੇ ਹੈਰਾਨ ਹੋ ਜਾਓਗੇ ਵੀ ਸੈਂਕੜੇ ਗੱਡੀਆਂ ਰੋਜ਼ ਦੀਆਂ ਦੋ ਨੰਬਰ ਚ ਨਿਕਲਦੀਆਂ ਸ਼ੰਭੂ ਬਟਰ ਤੋਂ ਸੈਂਕੜੇ ਗੱਡੀਆਂ ਔਰ ਜ਼ਿਆਦਾਤਰ ਉਹ ਚ ਮੰਡੀ ਗੋਬਿੰਦਗੜ ਦੀਆਂ ਗੱਡੀਆਂ ਜਿਹੜੀਆਂ ਸਕ੍ਰੈਪ ਲੈ ਕੇ ਆਉਂਦੀਆਂ ਵਰਲਡ ਵਾਈਡ ਵਰ ਟ੍ਰੇਡਰ ਤੇ ਹਮਲਾ ਹੋਇਆ ਸੀ ਉਹਦਾ ਸਕ੍ਰੈਪ ਮੰਡੀ ਗੋਬਿੰਦਗੜ ਹੈ अच्छा हां ਕਿੱਥੋਂ ਅਮਰੀਕਾ ਤੋਂ ਤੇ ਸਕ੍ਰੈਪ ਆਉਂਦਾ ਮੰਡੀ ਗੁਬਿੰਦਗਰ ਦੇ ਮੇਰੇ ਕੋ ਵੀ ਉਹਦੇ ਲੋਹੇ ਦਾ ਇੱਕ ਪੀਸ ਹੈ ਕਿਉਂਕਿ ਜਿਹੜੇ ਆ ਵਪਾਰੀ ਤਾਂ ਆਇਆ ਸੀ ਮੇਰਾ ਕਲਾਇੰਟ ਸੀ ਔਰ ਉਹਨਾਂ ਨੇ ਗਰਾਲ ਕੇ ਮੁਰਗੀ ਅੱਗੋਂ ਜਿਹੜੀਆਂ ਵੀ ਚੀਜ਼ਾਂ ਬਣਾਉਂਦੇ ਨੇ ਢਲਾਈ ਕਰਕੇ ਕੁਲਫੀ ਬਣਾਉਂਦੇ ਨੇ ਕੁਲਫੀ ਮਤਲਬ ਇੱਕ ਆਇਰਨ ਬਾਰ ਹੁੰਦੀ ਲੰਬੀ ਸਾਰੀ ਉਹ ਆਇਰਨ ਬਾਰ ਦੇ ਵਿੱਚ ਵਿੱਚ ਜੋ ਫਿਰ ਉਸ ਤੋਂ ਬਾਅਦ ਸਰੀਆ ਬੰਨਣਾ ਹੈ ਯੂ ਚੈਨਲ ਬੰਨਣਾ ਹੈ ਜੋ ਵੀ ਬੰਨਣਾ ਹੈ ਵੀ ਚੈਨਲ ਬੰਨਣਾ ਉਹ ਤੋਂ ਬੰਨਦੇ ਨੇ ਐਲ ਚੈਨਲ ਬੰਨਣਾ ਹੈ ਸੋ ਜਿਹੜੀ ਗੱਡੀ ਹੁਣ ਉੱਥੇ ਚੱਲਦੀ ਹੈ ਉਹ ਆਲਮੋਸਟ ਤੁਸੀਂ ਮੰਨ ਸਕਦੇ ਹੋ ਵੀ 500-600 ਰੁਪਏ ਪਰ ਟਨ ਦੀ ਸੈਟਿੰਗ ਹੁੰਦੀ ਹੈ 3 ਟਨ ਦੀ ਗੱਡੀ ਇਹਦੇ ਕਿੰਨੇ ਪੈ ਹੋਗੇ ਭਾਜੀ ਗੁਣਾ ਤੁਸੀਂ ਕਰੋ ਮੈਂ ਮੈਚ ਕਮਜ਼ੋਰ ਹਾਂ ਚਲੋ ਬਣ ਗਿਆ ਕਾਫੀ ਲੱਖਾਂ ਹੀ ਤੁਝ ਜਾਣਾ ਕੰਮ ਫਿਰ ਉਹਦੇ ਚ ਕੀ ਹੁੰਦਾ ਹੈ ਕਿ ਆਕਾਸ਼ ਬੱਤਾ ਉਹਦਾ ਰੇਟ ਸੀ 850 ਰੁਪਏ ਅੱਛਾ ਇਹ 850 ਰੁਪਏ ਦੋ ਇਹਨੇ ਪ੍ਰਾਈਵੇਟ ਬੌਂਸਰ ਵੀ ਰੱਖਿਆ ਸੀ ਇਹ ਦੀ ਅਫਸਰਾਂ ਵਾਲੀ ਸੈਟਿੰਗ ਸੀ ਇਹਦਾ ਉੱਥੇ ਇੱਕ ਬੜਾ ਵਧੀਆ ਜੋ ਮੈਨੂੰ ਇਹ ਪਬਲਿਕ ਦੀ ਸੂਚਨਾ ਹੈ ਇਹਦੇ ਤੇ ਮੇਰੀ ਇਨਵੈਸਟੀਗੇਸ਼ਨ ਜਾਰੀ ਹੈ ਉੱਥੇ ਦਾ ਲੋਕਲ ਐਸਡੀ ਐ ਮੈਂ ਜਿਹੜਾ ਇਹਦਾ ਗੋਡਫਾਦਰ ਬਣਿਆ ਉਹਦਾ ਨਾਂ ਆਨੰਦ ਸਾਗਰ ਹੈ ਸੋ ਇਦਾਂ ਦੇ ਕੁਝ ਬੰਦਿਆਂ ਨਾਲ ਮਿਲ ਕੇ ਇਹ ਪਾਸਿੰਗ ਦਾ ਉੱਥੇ ਕੰਮ ਕਰਦਾ ਤੁਸੀਂ ਕਦੀ ਜਾਓ ਮੰਡੀ ਗੁਬਿੰਦਗੜ੍ਹ ਬੱਚੇ-ਬੱਚੇ ਨੂੰ ਪੁੱਛੋ ਜਿਹੜਾ ਵੀ ਸਕ੍ਰੈਪ ਡੀਲਰ ਹੈ ਵੀ ਭਾਈ ਗੱਡੀ ਪਾਸ ਕੋ ਕਹਿ ਗਈ ਕਾ ਹਸ਼ ਪਤਾ ਇਹਨੇ ਬੌਂਸਰ ਰੱਖੇ ਸੀ ਇਹਨੇ ਸੈਟਿੰਗਾਂ ਕਰ ਲੀਆਂ ਇਹਨੇ ਸੈਟਿੰਗਾਂ ਕਰਨ ਤੋਂ ਬਾਅਦ ਗੱਡੀਆਂ ਇਦਾਂ ਕਢਾਉਂਦਾ ਕਢਾਨ ਤੋਂ ਬਾਅਦ ਹੁਣ ਇਹਦੇ ਕੋਲ ਅੱਗੋਂ 16 ਤੋਂ 18 ਸਵਿਫਟ ਵਰਗੀਆਂ ਗੱਡੀਆਂ ਜਿਦੇ ਚ ਮੁੰਡੇ ਸੈਲਰੀ ਤੇ ਰੱਖੇ ਆ ਉਹਨਾਂ ਦਾ ਕੰਮ ਕੀ ਹੈ ਹੁਣ ਮੈਂ ਤੁਹਾਨੂੰ ਕਾਲਾ ਬਜਾਰੀ ਦਾ ਮਤਲਬ ਡੌਨ ਦਿਖਾਉਣ ਲੱਗਾ ਨਾ ਵੀ ਕਿੱਦਾਂ ਕੰਮ ਕਰਦੇ ਨੇ ਲੋਕ ਉਹ ਆਕਾਸ਼ ਬੱਤਾ ਨਹੀਂ ਕੋਈ ਵੀ ਹੋ ਸਕਦਾ ਉਸ ਤੋਂ ਪਹਿਲਾਂ ਵੀ ਪੁਰਾਣੇ ਜ਼ਮਾਨੇ 'ਚ ਇੱਕ ਬੜਾ ਵੱਡਾ ਨਾਮ ਹੁੰਦਾ ਸੀ ਉਹ ਨਾਮ ਵੀ ਕਦੀ ਦੱਸਾਂਗੇ ਤੁਹਾਨੂੰ ਉਹ ਨਾਮ ਵੀ ਰਿਵੀਲ ਕਰੂੰਗਾ ਮੈਂ ਸੋ ਇੱਕ ਈਟੀਓ ਹੈ ਜੇ ਉਹ ਫਿਲਮਾਂ 'ਚ ਪਹਿਲਾਂ ਆਉਂਦਾ ਜੇ ਇਹ ਵੀ ਤੁਹਾਨੂੰ ਦੱਸ ਦਈਏ ਉਹ ਫਿਲਮਾਂ 'ਚ ਪੈਸੇ ਲਾਉਂਦਾ ਹੈ ਤੇ ਉਹ ਉਹਦੇ ਬਾਰੇ ਵੀ ਮੈਂ ਤੁਹਾਨੂੰ ਇਸੇ ਇਹਦੇ 'ਚ ਖੁਲਾਸਾ ਕਰੂੰਗਾ ਕਿ ਇੱਕ ਈਟੀਓ ਜੀ ਦੀ ਤਨਖਾਹ ਹੀ ਲੱਖ ਸਵਾਲ ਲੱਖ ਰੁਪਇਆ ਹੈ ਉਹ ਜਿਹੜੀ 5 ਕਰੋੜ 10 ਕਰੋੜ ਦੇ ਟਰਨਓਵਰ ਨਾਲ ਬਣਨ ਵਾਲੀ ਫਿਲਮ ਹੈ ਉਹਦੇ 'ਚ ਉਹ ਪੈਸਾ ਕਿਵੇਂ ਲਾਉਂਦਾ ਹੈ ਕਿੱਦਾਂ ਇੱਕ ਨੰਬਰ ਦਾ ਪੈਸਾ ਦੋ ਨੰਬਰ ਦਾ ਪੈਸਾ ਐਡਜਸਟ ਹੁੰਦਾ ਹੈ ਅੱਜ ਗੱਲਾਂ ਕਰਾਂਗੇ ਆਪਾਂ ਮੁਲਤਾਨੀ ਟੱਬ ਹੈਗਾ ਤੁਸੀਂ ਮੈਂ ਤਾਂ ਦੇ ਰਿਆਂ ਲੀਡ ਦੇ ਰਿਆਂ ਜਾਂ ਕਲੂ ਦੇ ਰਿਆਂ ਜੀ ਮਾਨ ਸਾਹਿਬ ਧਿਆਨ ਨਾਲ ਸੁਣ ਲਓ ਮੇਰੀ ਵੀਡੀਓ ਮੈਂ ਇੱਕ ਆਮ ਆਦਮੀ ਹੋ ਕੇ ਛੋਟੇ ਛੋਟੇ ਬੰਦਿਆਂ ਨਾਲ ਮਿਲ ਕੇ ਜੇ ਮੈਂ ਹਫ਼ਤੇ 10 ਦਿਨਾਂ 'ਚ ਕੁਝ ਰਾਜ ਕੱਢ ਕੇ ਲਿਆਇਆ ਤੇ ਕਿਰਪਾ ਕਰਕੇ ਇਹ ਨਾ ਹੋਵੇ ਕਿ ਮੈਨੂੰ ਕੋਈ ਗੋਲੀ ਮਾਰ ਦੇ ਤੁਸੀਂ ਇਹਨਾਂ ਚੀਜ਼ਾਂ ਦੇ ਉੱਤੇ ਵੈਰੀਫਿਕੇਸ਼ਨ ਕਰੋ ਉਹ ਮਲਤਾਨੀ ਢਾਬੇ ਦਾ ਕੀ ਰੋਲ ਹੈ ਮੈਂ ਉਹ ਵੀ ਦੱਸਾਂਗਾ ਤੁਹਾਨੂੰ ਦੇਖੋ ਕੀ ਮਤਲਬ ਸਭ ਕਰੀ ਕੀ ਜਾਂਦੇ ਗੱਲਾਂ ਸੋ ਕੀ ਕਰਦੇ ਨੇ ਫਿਰ ਇਹ ਲੋਕ ਉਹਨਾਂ ਨੇ ਜਿਹੜੀ 16 17 ਕਾਰਾਂ ਰੱਖੀਆਂ 16 17 ਕਾਰਾਂ ਉਹਦੇ 'ਚ ਦੋ ਦੋ ਮੁੰਡੇ ਬੈਠੇ ਨੇ ਦੋ ਹੀ ਈਟੀਓ ਭਜੀ ਐਟ ਅ ਟਾਈਮ ਹੁੰਦੇ ਨੇ ਐਡਾ ਵੱਡਾ ਸ਼ੰਭੂ ਬੈਰੀਅਰ ਹੈ ਤੇ ਈਟੀਓ ਕਿੰਨੇ ਆ ਦੋ ਉਹਦੇ ਉੱਤੇ ਉਹਨਾਂ ਦਾ ਸੋ ਇਹ ਕੀ ਕਰਦੇ ਨੇ ਜਿਹੜੇ 80 ਨਾਲ ਤੇ ਗੀ ਇਹਨਾਂ ਦੀ ਸੈਟਿੰਗ ਹੁਣ ਈਟੀਓ ਕੋ ਇਲਾਕਾ ਕਿੱਥੋਂ ਦਾ ਪੂਰਾ ਸਰੰਦ ਉਹ ਅਮਲੌਰ ਰੋਡ ਵੀ ਵਿੱਚੇ ਵੜ ਗਈ ਇਧਰ ਲੀਆਂ ਵੀ ਵਿਚੋੜੀਆਂ ਚੰਡੀਗੜਾ ਨਾਲ ਵੀ ਵਿੱਚੇ ਵੜ ਗਈ ਸਾਰੇ ਪਾਸੇ ਜਾਣ ਵਾਲੀਆਂ ਸੜਕਾਂ ਦੋ ਈਟੀਓ ਕੋ ਲੈ ਉਹਨਾਂ ਕੋ ਸਰਕਾਰੀ ਜਿਪਸੀ ਹੈ ਉਹਦੇ ਵੀ ਤੇਲ ਲਿਮਟਿਡ ਹੈ ਜਿਹੜਾ ਤੇਗਾ ਕੋਈ ਇਮਾਨਦਾਰ ਅਫਸਰ ਤੁਹਾਡੇ ਰਗਾ ਉਹਨੂੰ ਤੇ ਡਰਾਣਾ ਸ਼ੁਰੂ ਕਰ ਦਿੰਦੇ ਨੇ ਉਹਦੇ ਪਿੱਛੇ ਪੁਲਿਸ ਦੀਆਂ ਗੱਡੀਆਂ ਲਾ ਦਿੰਦੇ ਨੇ ਤੇ ਹੁਣ ਪੁਲਿਸ ਦਾ ਐਸਐਚਓ ਵੀ ਨਾਲ ਲੜਿਆ ਉਹ 100 ਨੰਬਰ ਤੇ ਕਾਲ ਕਰਦਾ ਕਿ ਮੇਰੇ ਪਿੱਛੇ ਕੁਝ ਗੱਡੀਆਂ ਮੇਰਾ ਪਿੱਛਾ ਕਰ ਰਹੀਆਂ ਮੈਨੂੰ ਬਚਾਓ ਉਹ ਪਹਿਲਾਂ ਇਹਨਾਂ ਨੂੰ ਫੋਨ ਕਰਦਾ ਤੇ ਫੇਰ ਉਹ ਪੀਸੀਰ ਭੇਜਦਾ ਉਦੋਂ ਤੱਕ ਆਪਸ ਵਿੱਚ ਨੈਟਵਰਕ ਚੱਲ ਜਾਂਦਾ ਉਹ ਗੱਡੀਆਂ ਗਾਇਬ ਹੋ ਜਾਂਦੀਆਂ ਉਹ ਕਹਿੰਦੇ ਹਾਂਜੀ ਖਲੁੱਤੇ ਤੁਹਾਡੇ ਨਾਲ ਦੱਸੋ ਕੀ ਕਰੀਏ ਇਹ ਮੋਡਸਪਰੰਟੀ ਦੱਸ ਰਿਹਾ ਮੈਂ ਇਹਦੇ ਵਾਲੇ ਪੁਖਤਾ ਸਬੂਤ ਕੱਢਣੇ ਆ ਮੈਂ ਬਾਅਦ ਚਲੋ ਹੁਣ ਆਪਾਂ ਆਕਾਸ਼ ਬੱਤੇ ਤੇ ਆਈਏ ਨਾ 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 ਇੱਕ ਆਕਾਸ਼ ਬੱਤਾ ਹੀ ਹੈ ਆਕਾਸ਼ ਬੱਤਾ ਇੱਕ ਕੈਰੇਕਟਰ ਨਹੀਂ ਹੈ ਇੱਕ ਜਿਹੜੀ 2 ਨੰਬਰ ਵਾਲੀ ਕਰਪਸ਼ਨ ਹੈ ਉਹਦਾ ਇੱਕ ਹਿੱਸੇਦਾਰ ਹੈ ਸ਼ਰੇਆਮ ਦੱਸ ਰਿਹਾ ਮੈਂ ਤੁਹਾਨੂੰ ਯਾਨੀ ਕਿ ਬਹੁਤ ਵੱਡੇ ਇਲਜ਼ਾਮ ਲਾ ਰਹੇ ਹੋ ਆਕਾਸ਼ ਬੱਤਾ ਕਾਲਾ ਬਾਜ਼ਾਰੀ ਕਰ ਰਿਹਾ ਮੰਡੀ ਗੋਬਿੰਦਗੜ੍ਹ ਚ ਜਿਹੜੀਆਂ ਪਿਛਲੀਆਂ ਰਿਪੋਰਟਾਂ ਐ ਆ ਲੋ ਆਜੋ ਫਿਰ ਇੱਥੇ ਆਜੋ ਫਿਰ ਪਹਿਲਾਂ ਇੱਕ ਐਫ ਆਈ ਆਰ ਨੰਬਰ 7 ਹੋਈ ਇਹਦੇ ਤੇ ਇੱਕ ਐਫ ਆਈ ਆਰ ਨੰਬਰ 155 ਹੋਈ ਇੱਕ 2012 ਚ ਹੋਈ ਫਿਰ ਐਫ ਆਈ ਆਰ ਨੰਬਰ 26 ਹੋਈ ਐਫ ਆਈ ਆਰ ਨੰਬਰ 170 ਮੈਨੂੰ ਦੱਸ ਨੇ 170 ਇੱਕ ਹੋਰ ਹੋਈ ਇੱਕ ਐਫ ਆਈ ਆਰ ਨੰਬਰ 7 ਮੇਰੇ ਕੋਲ ਹੈਗੀ ਹੈ 2014 ਦੀ ਜਿਹਦੇ ਵਿੱਚ ਕਿਸੇ ਬੰਦੇ ਦੀ ਜ਼ਿੰਦਗੀ ਨੂੰ ਖਤਰਾ ਬਚਾਉਣਾ ਉਫਆਈਆਰ ਹੈ ਬਿਆਨ ਅਜਾਨੇ ਗੁਰਦੀਪ ਸਿੰਘ ਟੋੜਾ ਉਰਫ ਟੋੜਾ ਪੁੱਤਰ ਸਰਦਾਰ ਕਰਨੈਲ ਸਿੰਘ ਜੱਟ ਵਾਸੀ ਟੋੜਾ ਥਾਣਾ ਭਾਦਸੋ ਜ਼ਿਲ੍ਹਾ ਪਟਿਆਲਾ ਉਮਰ ਕਰੀਬ 34 ਸਾਲ ਬਿਆਨ ਕੀਤਾ ਕਿ ਉਹ ਪਤਾ ਦਾ ਰਹਿਣ ਵਾਲਾ ਹੈ ਤੇ ਆਕਾਸ਼ਦੀਪ ਨੇ ਮੇਰੇ ਨਾਲ ਲਿਆ ਕਰਤਾ ਤੇ ਮੇਰੇ ਨਾਲ ਲੋ ਕਰਤਾ ਠੀਕ ਹੈ ਜੀ 10:30 ਵਜੇ ਰਾਤ ਦੇ ਆਪਣੇ ਵਿੰਟੋਰਾ ਲਈ ਜਾ ਰਹੇ ਸੀ ਵਹੀਕਲ ਦੇ ਉੱਤੇ ਇੰਤਜ਼ਾਰਤਾ ਬੇ ਮਲੋਸ ਹੋਏ ਸੋ ਸੋ ਵਿਅਕਤੀ ਜਿਸ ਵਿੱਚੋਂ ਇੱਕ ਆਕਾਸ਼ ਪੁੱਤਰ ਵਿਸਕੀ ਇਹਦੇ ਡੈਢ ਦੇ ਨਾਲ ਵਿਸਕੀ ਹੈ ਡੈਢ ਦਾ ਪੱਕਾ ਨਾਮ ਵੀ ਦੱਸਦਾ ਤੁਹਾਨੂੰ ਮੈਂ ਠਹਿਰ ਜੋ ਉਹ ਡੈਡੀ ਦਾ ਨਾਮ ਮੈਨੂੰ ਹੈਗਾ ਹੈਗਾ ਇੱਧਰ ਹੈ ਤਾਂ ਮੈਂ ਇਹਦੇ ਫਾਦਰ ਸਾਹਿਬ ਦਾ ਨਾਮ ਵੀ ਮੇਰੇ ਕੋਲ ਹੈਗਾ ਤੇ ਚੋ ਦੱਸਦਾ ਮੈਂ ਤੁਹਾਨੂੰ ਫਿਰ ਦੂਜੀ ਐਫਆਈਆਰ ਐਫਆਈਆਰ ਨੰਬਰ 26 31 ਜਨਵਰੀ 2023 ਥਾਣਾ ਗੋਬਿੰਦਗੜ ਮੰਡੀ ਇਸ ਤੋਂ ਪਹਿਲੀ ਜਿਹੜੀ ਸੀ ਉਹ ਵੀ ਥਾਣਾ ਗੋਬਿੰਦਗੜ ਮੰਡੀ ਸੀ ਇਹਦੇ ਵਿੱਚ 420 ਠੱਗੀ 506 120 ਵੀ ਹਲੇ ਇਹਨਾਂ ਐਫਆਈਆਰਾਂ ਦਾ ਕਰੰਟ ਸਟੇਟਸ ਕੱਢਣਾ ਬਾਕੀ ਹੈ ਇਹ ਤਾਂ ਇੱਕ ਕੋਰਟ ਚ ਚੱਲ ਰਹੀ ਹੈ ਬੰਦ ਹੋ ਗਈਆਂ ਜਾਂ ਕੀ ਹੋਇਆ ਇਹਦੇ ਵਿੱਚ ਵੀ ਇੱਕ ਭਾਰਤ ਗੁਪਤਾ ਆਕਾਸ਼ ਬੱਤਾ ਕੁਲਵੰਤ ਸਿੰਘ ਸੋਢੀ ਸਿਮਰ ਸੋਢੀ ਗੁਰਕੀਰਤ ਸਿੰਘ ਅਭਿਨਵ ਪ੍ਰਾਸ਼ਰ ਇਹਨਾਂ ਬੰਦਿਆਂ ਦੇ ਉੱਤੇ ਹੁੰਦੀ ਹੈ ਔਰ ਇਹਦਾ ਫੋਨ ਨੰਬਰ ਵੀ ਦਿੱਤਾ ਜਾਂਦਾ ਵੇਖੋ ਇਹਦੇ ਫੋਨ ਨੰਬਰ ਵੀ ਭਾਜੀ ਤੇ ਅੱਜ ਦੀ ਵੀਡੀਓ ਆਪਾਂ ਦੇਖੀ ਕਿ ਵਕੀਲ ਸਾਹਿਬ ਦੱਸਦੇ ਪਏ ਐ ਕਿ ਆ ਜਿਹੜਾ ਆਕਾਸ਼ ਪੱਤਾ ਵਾ ਜਿਹਦੇ ਕਹਿਨ ਦੇ ਉੱਤੇ ਸੀਬੀਆਈ ਵਾਲਿਆਂ ਨੇ ਡੀਆਈਜੀ ਪੁੱਲਰ ਸਾਹਿਬ ਦੇ ਘਰ ਰੇਡ ਕੀਤੀ ਜਦੋਂ ਰੇਡ ਕੀਤੀ ਤੇ ਬਹੁਤ ਸਾਰਾ ਸੋਨਾ ਬਰਾਮਦ ਹੋਇਆ ਕਰੰਸੀ ਨਿਕਲੀ ਬੇਨਾਮੀ ਸੰਪਤੀ ਨਿਕਲੀ ਬਹੁਤ ਸਾਰੀਆਂ ਹੋਰ ਵੀ ਕੀਮਤੀ ਚੀਜ਼ਾਂ ਨਿਕਲੀਆਂ ਤੇ ਕਹਿੰਦੇ ਇਹ ਜਿਹੜਾ ਕਾਸ਼ਪਤਾ ਵੈ ਇਹ ਵੀ ਕੋਈ ਜਿਹੜਾ ਸਿੱਧਾ ਬੰਦਾ ਨਹੀਂ ਇਹਦੇ ਉੱਤੇ ਵੀ ਕਈ ਤਰ੍ਹਾਂ ਦੇ ਪਰਚੇ ਐ ਤੇ ਡੀਆਜੀ ਪੁੱਲਰ ਸਾਹਿਬ ਅਗਰ ਡਾਇਰੈਕਟ ਇਹਦੇ ਨਾਲ ਇਰਾਪਤੇ ਦੇ ਵਿੱਚ ਐ ਤੇ ਇਹਦਾ ਮਤਲਬ ਹੈ ਕਿ ਇਹ ਡੀਆਜੀ ਪੁੱਲਰ ਸਾਹਿਬ ਦਾ ਰਾਈਟ ਹੈਂਡ ਸੀ ਇਹ ਡੀਆਜੀ ਪੁੱਲਰ ਸਾਹਿਬ ਡਾਇਰੈਕਟ ਕੋਈ ਚੀਜ਼ਾਂ ਨਹੀਂ ਲੈਂਦਾ ਐ ਇਹ ਗੋਂ ਲੋਕਾਂ ਕੋਲੋਂ ਚੀਜ਼ਾਂ ਵਸੂਲ ਕਰਕੇ ਫਿਰ ਅੱਗੇ ਡੀਏਜ ਪੁੱਲਰ ਸਾਹਿਬ ਨੂੰ ਦਿੰਦਾ ਸੀ ਮਤਲਬ ਕਿ ਇਹ ਡਾਇਰੈਕਟ ਡੀਲਿੰਗ ਡੀਏ ਪੁੱਲਰ ਸਾਹਿਬ ਨਾਲ ਆਪ ਕਰਦਾ ਸੀ ਅਦਰਵਾਈਜ਼ ਕੋਈ ਵੀ ਵੱਡਾ ਅਫਸਰ ਹੈ ਉਹ ਡਾਇਰੈਕਟ ਕਿਸੇ ਦੇ ਨਾਲ ਇਹ ਜਲਦੀ ਡੀਲਿੰਗ ਨਹੀਂ ਕਰਦਾ ਇਹਦੇ ਨਾਲ ਅਗਰ ਡਾਇਰੈਕਟ ਡੀਲਿੰਗ ਹੋਉਂਦੀ ਸੀ ਤਾਂ ਮਤਲਬ ਹੈ ਕਿ ਇਹ ਦੁਰਮ ਦਾ ਵਿੱਚ ਬਰਾਬਰ ਸ਼ਰੀਕ ਹੈ ਬਾਕੀਆਂ ਕੋਲੋਂ ਪੈਸੇ ਇਕੱਠੇ ਕਰਕੇ ਤੇ ਅੱਗੇ ਦਿੰਦਾ ਸੀ ਉਹ ਜਦੋਂ ਇਹਨਾਂ ਦੀ ਆਪਸ ਚ ਅ ਅਨਬੰਧ ਹੋ ਗਈ ਤੇ ਫਿਰ ਇਹ ਡੀਏਜੀ ਪੁਲਰ ਸਾਹਿਬ ਦੇ ਖਿਲਾਫ ਚਲ ਗਿਆ ਲੇਕਿਨ ਗੱਲ ਇਹ ਹੈ ਕਿ ਭਾਵੇਂ ਇਹ ਡੀਏਜੀ ਪੁਲਰ ਸਾਹਿਬ ਦੇ ਖਿਲਾਫ ਚਲ ਗਿਆ ਲੇਕਿਨ ਇਹਨਾਂ ਦੋਵਾਂ ਦੇ ਜੁਰਮ ਜਿਹੜੇ ਆ ਸਾਹਮਣੇ ਆ ਗਏ ਤੇ ਡੀ.ਏ.ਜੀ. ਪੁੱਲਰ ਸਾਹਿਬ ਵੀ ਜਿਹੜੇ ਕਿ ਇੱਕ ਬਹੁਤ ਕਰਪਟ ਅਫਸਰ ਸੀ ਜਿਨ੍ਹਾਂ ਨੇ ਦੇਖੋ ਕਿੰਨੀ ਕਰਪਸ਼ਨ ਕੀਤੀ ਸੀ ਉਹ ਵੀ ਫੜੇਗੇ ਤੇ ਹੁਣ ਕਹਿੰਦੇ ਕਿ ਆਕਾਸ਼ ਪਤਾ ਇਹ ਵੀ ਫੜਿਆ ਜਾਏਗਾ ਕਿਉਂਕਿ ਇਹਦੇ ਉੱਤੇ ਵੀ ਬਹੁਤ ਸਾਰੇ ਪਹਿਲਾਂ ਹੀ ਪਰਚੇ ਵੀ ਚੱਲਦੇ ਪਏ ਆ ਇਹ ਹੋਰ ਵੀ ਬਹੁਤ ਸਾਰੇ ਕਾਲੇ ਧੰਦੇ ਕਰਦਾ ਵਾ ਇਹ ਹੁਣ ਬਸ ਇੱਕ ਡਰਾਮਾ ਨਾਟਕ ਕਰਦਾ ਪਿਆ ਕਿ ਮੇਰੀ ਜਾਨ ਨੂੰ ਤੇ ਮੇਰੀ ਫੈਮਿਲੀ ਨੂੰ ਬਹੁਤ ਖਤਰਾ ਹੈ ਇਸ ਕਰਕੇ ਸਾਨੂੰ ਪ੍ਰੋਟੈਕਸ਼ਨ ਦਿੱਤੀ ਜਾਵੇ ਸਾਡੀ ਹਫਾਜ਼ਤ ਕੀਤੀ ਜਾਵੇ ਸਿਕਿਉਰਿਟੀ ਦਿੱਤੀ ਜਾਵੇ ਜਦਕਿ ਹੁਣ ਇਹਦੀ ਵੀ ਵਾਰੀ ਹੈ ਇਹ ਵੀ ਫਸੇਗਾ ਕਿਉਂਕਿ ਇਹ ਵੀ ਬਰਾ ਬਰਦੇ ਸ਼ਰੀਕ ਹੈ ਡੀਏਜੀ ਪੁਲਰ ਸਾਹਿਬ ਦੇ ਜਿਹੜੇ ਕੰਮ ਹੈ ਉਹਨਾਂ ਦੇ ਵਿੱਚ ਇਹ ਵੀ ਨਾਲ ਸ਼ਰੀਕ ਹੋ ਕੇ ਸਾਰੇ ਕੰਮ ਕਰਦਾ ਪਿਆ ਸੀ ਕਾਲੇ ਜਿੰਨੇ ਵੀ ਕਾਲੇ ਧੰਦੇ ਇਹ ਚਲਾਉਂਦੇ ਪਏ ਸੀ ਬਾਕੀ ਵੀਰੋ ਅੱਜ ਦੀ ਵੀਡੀਓ ਤੁਸੀਂ ਦੇਖੀ ਹੈ ਇਸ ਦੇ ਬਾਰੇ ਤੁਹਾਡਾ ਕੀ ਕਹਿਣਾ ਮੈਂ ਕਮੈਂਟ ਕਰਕੇ ਆਪਣੀ ਰਾਏ ਦਾ ਇੰਤਜ਼ਾਰ ਲਾਜ਼ਮੀ ਕਰਿਓ ਆਪਰਾ ਇੱਕੋ ਟੈਸ ਰੱਖਿਆ ਰੱਬ ਰੱਖਾ